ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਇੱਧਰ ਚਾਹ ਬਣਦੀ ਹੋਈ ਆਪਣੀ, ਆ ਜਾਓ ਫਿਰ ਚਾਹ ਪੀ ਲਓ। ਵੀ ਵਧੀਆ ਲੱਗ ਗਈ, ਬਹੁਤ ਵਧੀਆ ਘੈਂਟ ਲੱਗੀ ਧੁੱਪ, ਕਰੋ ਗੱਲ ਹੈ ਕਿ ਨਹੀਂ? ਬਾਹਰ ਇਹ ਵੀ ਧੁੱਪੇ ਮੰਜੀ ਡਾਲੀ ਆਪਾਂ ਬਹਿ ਗਏ ਆ। ਇੱਧਰ ਵੀਰ ਆ ਗਿਆ ਬੂਟਿਆਂ ਵਾਲੇ। ਸਾਹ ਰੁਕੇ ਯਾਰ,
ਲੈ ਬੂਟੇ ਕਿਹੜੇ ਲੈਣੇ ਆ?
ਪਲਾਸਟਿਕ ਦੇ ਥੋੜੀ ਨਵੇਂ ਦੂਜੇ।
ਇਹ ਕਿੰਨੇ ਕਿੰਨੇ ਵਾਲੇ ਆ?
ਕਿੱਦਾਂ ਵੀਰੇ?
आ, ये तीस रुपए से लेके आएंगे साढ़े सात सौ रुपये तक।
ਲੈ ਸਮੇਤ ਗਮਲੇ ਕਿ ਅਲੱਗ ਗਮਲੇ ਅਲੱਗ ਹੈ?
ये तीस रुपए वाले जो गमला ही साठ रुपए का आएगा, तीस रुपए वाले गमला ला के दूंगा, मतलब अलग है।
ਅੱਛਾ ਅੱਛਾ
बहरहाल की ये गमले हैं, साठ रुपए का एक गमला हैगा। जो तीस रुपए वाला प्लांट लो, ਪੰਜਾਹ वाला प्लांट लो, या सौ वाला, या सत्तर वाला, अस्सी वाला, डेढ़ सौ, दो
ਅੱਛਾ,
ਫਲਾਵਰ ਫਲਾਵਰ ਵਾਲੇ ਵੀ ਹੈ?
सौ, जैसे मर्जी ले लो। हाँ जी।
ਫਲਾਵਰ ਵਾਲੇ ਹੈਗੇ?
हाँ, फ्लावर हैगे, पर पक्के प्लांट हैगे जो बारह तेरह साल चलते रहते, क्योंकि मौसमी बेचो ना।
ਮੁੜ ਕੇ ਮੁੜ ਕੇ ਨਾ ਮੁੜ ਕੇ ਤੂੰ ਦੇਖ ਜਾ, ਮੁੜ ਕੇ ਤੂੰ ਲੱਭੇ ਨਾ।
गारंटी वाले दे के जाऊंगा ना, बोलोगे तो ना हफ्ते च देखने भी आऊंगा।
ਹੈਂ?
पक्का कर लेना मेरे नाल, गुड्डी गाड्डी का सारा कुछ, और खुद करो तो खुद कर लो आप।
अच्छा, नहीं खुद ही कर लेंगे वो तो बात कोई नहीं है, है कि नहीं?
हाँ तो ठीक।
ਕੀ ਆਂਦੀ है?
बाकी मैं हफ्ते से चक्कर लगाता हूँ ना हर जगह पे।
ਹੂੰ।
अच्छा, नहीं कहाँ से आते हो?
तारागढ़ से।
वो कहाँ है? वो ਕਿੱਥੇ?
जब डेरा बाबा नानक रोड नहीं जाती है।
ਤਾਰਾਗੜ੍ਹ। ਅੱਛਾ ਤਾਰਾ, ਠੀਕ ਹੈ ਠੀਕ। ਪਿੰਡ ਵਾ ਨਾ ਤਾਰਾਗੜ੍ਹ?
हाँ, पिंड है, पिंड से पहले नर्सरी है, मतलब ये जो ब्रिज नहीं ਬਣਿਆ ਹੈਗਾ, ਬ੍ਰਿਜ ਦੇ ਅੱਗੇ ਥੋੜੀ ਜਿਹੀ ਨਰਸਰੀ ਹੈ।
ਹਾਂ ਹਾਂਜੀ ਹਾਂਜੀ ਹਾਂਜੀ।
ਹੈਲੋ।
ਵੇਖ ਲਾ, ਉੱਠ ਕੇ ਵੇਖੋ। ਨਹੀਂ ਤੂੰ ਵੀ ਲੈਣਾ ਕੁਛ?
ਕਿਹੜੇ ਲੈਣੇ?
ਜਿਹੜੇ ਲੈਣੇ ਲੈ ਲਓ। ਕਿਉਂ ਵੀ ਇਹਦੇ ਭੁੱਖੇ ਬੈਠੇ ਆ, ਜਿਹੜੇ ਲੈਣੇ ਲੈ ਲਓ।
ਦੱਸੋ ਨਾ।
ये पचास रुपए का पड़ेगा आपको, इस तरह का बनना।
ਅੱਛਾ, ਨਾਲ ਫੋਟੋਆਂ 'ਚ ਵੀ ਰੱਖਿਆ ਹੈ ਨਾ ਕਿੱਦਾਂ?
और नहीं दिखा देंदा ना, बाद च बंदे ਨੂੰ ਭੁਲੇਖਾ ਲੱਗ ਜਾਏ ਕਿ ये ऐसा बन गया, ऐसा बन गया, इस करके।
ਅੱਛਾ ਅੱਛਾ, ਇਹ ਇਹ ਨਿੰਬੂ ਦਾ ਹੈ?
नहीं, नींबू नहीं, फल वाले भी नहीं लाया हूँ मैं।
ਹੈਂ? ਅੱਛਾ,
ਇਹ ਵਾਲਾ ਕਿਹੜਾ ਆ?
ये हैवी का से मैं दिखाता हूँ।
ਫਲਾਵਰ ਤੇ ਕਾਫੀ ਲੱਗੇ, ਪਰ ਆਪਾਂ ਨੂੰ ਇਸ ਇਸ ਬਾਰੇ ਨੌਲੇਜ ਹੈ ਨਹੀਂ ਯਾਰ।
हाँ, तो मैं ਤੁਹਾਨੂੰ ਆਹੋ, ਤਾਂ ਹੀ ਤਾਂ ਦਿਖਾਉਂਦਾ ਜਿਹੜਾ ਇਹ ਹੈ ਨਾ, इसमें एक ही ਬੂਟੇ 'ਚ पांच कलर ਦੇ ਫਲਾਵਰ ਆਉਣੇ, और ਜਿਹੜਾ ये है ना, इसको सिर्फ इस तरह ਦੇ एक ही कलर के ਆਉਣੇ हैं। ਜਿਹੜਾ ਮਰਜ਼ੀ ਲਾ ਲਓ। इसका नाम हैवी कस है, तो इंटरनेट ਤੇ सर्च भी मार सकते। ये ग्राफ्टिंग करके बनाए जाते हैं। इसमें ना एक ही ਬੂਟੇ 'ਚ पांच ਕਲਰ ਦੇ ਫਲਾਵਰ ਇਸ ਤਰ੍ਹਾਂ ਦੇ ਹੋਣੇ, ਜਿਹੜੇ ਜਿੰਨੇ ਹੀ ਹੈਗੇ ਤੇ ਉਹ ਇੱਕ ਹੀ ਕਲਰ ਦੇ ਹੋਣੇ।
ਅੱਛਾ, ਦੇਖ ਲਓ ਫਿਰ ਯਾਰ। ਉਹ ਅਹ, ਦੂਜੇ ਨੇ ਗੁਲਾਬ ਗਲੂਬ ਨਹੀਂ ਹੈਗਾ ਕੋਈ?
ਫੋਟੋ
ਗੁਲਾਬ ਹੈਗਾ, ਇਹ ਬੱਚੇ ਨੇ ਤੋੜਤਾ, ਰੈੱਡ ਕਲਰ ਦਾ ਖਿਲਣ ਡਿਆ ਦਾ, ਏਡਾ ਮੋਟਾ ਖਿਲ ਗਿਆ ਤਾਂ ਮੈਂ ਛੱਤੇ ਉੱਤੇ ਬੂਟੇ ਲਾਉਣ ਚਲ ਗਿਆ, ਬੱਚੇ ਨੇ ਤੋੜ ਦਿਆ।
ਹੂੰ
पर ये भी गुलाब पांच कलर वाला है।
ਯਾਰ ਇੱਕ ਹੁੰਦੇ ਆ ਨਾ ਜਿਵੇਂ ਉਹ ਉਹ ਕੰਡਿਆਂ ਜਿਹਾਂ ਵਾਲੇ ਨਹੀਂ ਹੁੰਦੇ ਫ- ਫਲਾਵਰ ਜੇ ਕੰਡਿਆਂ ਵਾਲੇ ਹਨਾ, ਕੀ ਉਹਨੂੰ ਕਹਿੰਦੇ?
हाँ, मतलब
ਕੰਡਿਆਂ ਵਾਲੇ ਪਲਾ ਪਲਾਂਟ ਜਿਹੇ ਹੁੰਦੇ ਕੰਡਿਆਂ ਵਾਲੇ ਜਿਹੇ, ਉਸਕੇ ਕੰਡੇ ਕੰਡੇ ਕੈਕਟਸ ਕੇ ਹਨਾ।
कैक्टस बोले तो कैक्टस, हाँ। दिखा दूँ फोटो।
ਕੀ ਧੁੱਪ ਤੇਰੇ ਨਾਲ ਅਸੀਂ ਤੋਤਲੇ ਹੋ ਗਏ ਆ। ਇਹਨੇ ਵੀ ਸਾਨੂੰ ਤੋਤਲੇ ਕਰ ਛੱਡਿਆ।
ਗਮਲੇ ਚ ਲਾ ਕੇ ਨਾ ਇੰਡੋਰ ਰੱਖੇ ਜਾਂਦੇ ਆ।
ਹਾਂਜੀ ਹਾਂਜੀ, ਅੱਛਾ ਅੱਛਾ, ਚਲੋ।
यही वाले तो
ਆਹੋ, ਇਹ ਵਾਲੇ, ਇਹ ਵਾਲੇ।
ये कैक्टस होंगे, ये महंगा भी प्लांट आएगा, कम से कम ढाई सौ रुपये का आएगा, दो सौ पचास का।
ਹੈਗਾ ਇਹ ਵੀ ਆਪ ਪਾਸ?
ये नर्सरी पे इधर नहीं है, क्योंकि महंगे आते हैं ना तो छोटे कहेंगे। इधर के लोग कैसे होते हैं ना पुराने, इतना सा बूटा इतना महंगा, भैया क्या कर रहे हो, ऐसे बोलते हैं हम लोगों को। ये जो जानता है ना वो मंगाता है बूटे।
ਚਲੋ ਕੋਈ ਗੱਲ ਨਹੀਂ। ਆਹ ਲੈਂਦੇ ਸੀ ਆਪਾਂ ਗਮਲੇ, ਕਾਫੀ ਟਾਈਮ ਹੋ ਗਿਆ ਇਦਾਂ ਪਏ ਸੀ ਤੇ ਅੱਜ ਵੀਰ ਆਇਆ ਵਾ ਤੇ ਚਲੋ।
ਇੰਸਟਾ ਤੇ ਵੀਡੀਓ ਪਾਉਂਦੇ।
ਹਾਂਜੀ, ਦੱਸੋ ਹੁਣ ਫਿਰ ਕਿਹੜਾ ਲਾਈਏ?
ਇਹ ਵੀ ਸੋਹਣਾ ਵਾ ਆੜੀ ਹੁੰਦਾ।
ਉਹ ਮੈਂ ਕਹਿਣਾ ਆਹ ਜਿਹੜੀ ਚੀਜ਼ਾਂ ਨਾ, ਆਹ ਦੋ ਇਹ ਇੱਧਰ ਨੁੱਕਰਾਂ, ਇੱਕ ਇੱਧਰ ਇੱਕ ਉੱਧਰ ਲਵਾ ਲੈਣੇ, ਵਿੱਚ ਬਾਕੀ ਛੋਟੇ ਪਲਾਂਟ ਲਵਾ ਲੈਣੇ ਸੈਂਟਰ 'ਚ।
ਹੂੰ।
ਕਰਦੇ ਯਾਰ।
ਨਹੀਂ, ਇਹਦੀ ਡੈਕੋਰੇਸ਼ਨ ਹੁੰਦੀ ਹੈ ਸਿਰਫ।
ਕੁੱਤਾ।
ਇੱਦਾਂ ਰਹਿਣਾ, ਇੱਦਾਂ ਜੈਸੇ ਹੈ ਇੱਦਾਂ ਹੀ।
नहीं, मैं फोटो दिखा रहा हूँ क्लियर।
ਇਹ ਵੀ ਸੋਹਣਾ।
ਤੇਰਾ ਮੈਂ ਕਹਿੰਦਾ ਇਹ ਅਸਲੀ ਪਲਾਂਟ ਨਾ ਇੱਕ ਅੱਧਾ ਅੰਦਰ ਵੀ ਰੱਖੀਏ ਕਰਨ,
ਹੂੰ।
हाँ, नहीं, ये अच्छे लग रहे हैं, पूरा फोटो दिखा देना ना आपको।
ਪਰ ਸਾਡਾ ਅੰਦਰ ਜਿਹਾ ਸਿਸਟਮ ਬਣਿਆ ਨਹੀਂਗਾ ਪੂਰਾ।
हाँ, पूरा इस तरह का भर जाता है।
ਇਹ ਵਾਲਾ।
हाँ,
ਹੂੰ
ਅਜੇ भरना है ना, ਅਜੇ खाली है सब ਥੱਲੇ तक नहीं, वरना पूरे नीचे तक भर जाना है इसमें। जब गमले में लगेगा ना, जस्ट उसे गमले में लगने के एक महीने तक ना पूरा भर जाते हैं, क्योंकि वो लिफाफे से मिट्टी नहीं मिलती ना ਇਹਨੂੰ, तो थोड़ी जी मिट्टी मिल जाए फिर भर जाते पूरे।
ਹੂੰ ਅੱਛਾ, ਹੂੰ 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 ਚਲੋ ਫਿਰ ਕਰੋ ਜਿਹੜਾ ਠੀਕ ਲੱਗਦਾ। ਹੋਰ ਕਿਹੜੇ ਕਿਹੜੇ ਤੇਰੇ ਕੋਲ ਯਾਰ?
ਇੱਕ ਇਹ ਵੀ ਸੋਹਣਾ ਵਾ ਜਿਹੜਾ।
ਆਹ ਕਾਹਦੇ ਵਾਸਤੇ? ਇੱਕ- ਇੱਕ ਮਿੰਟ, ਆਹ ਜਿਹੜਾ ਇਹ ਇਦਾਂ ਹੀ ਆ
ਇਹ ਜ਼ਮੀਨ 'ਚ ਲੱਗਣਾ ਜਬ ਵਧੀਆ ਬਣਦਾ ਪਰ ਜ਼ਮੀਨ 'ਚ ਲੱਗਦਾ ਹੈ।
ਤੇ ਆਹ ਜਿਹੜਾ ਇਦਾਂ ਹੀ ਡੈਕੋਰੇਸ਼ਨ ਹੀ।
हम्म मैं दिखाता हूँ ना आपको, एक ये लाओ। ये होता है केप जासमीन का, इसमें खुशबू भी आएगी तो फ्लावर भी बड़े सोहने होंगे।
ਹੂੰ ਹੂੰ
ये इस तरह का होना।
ਹੂੰ, ਆ ਵੀ ਸੋਹਣਾ ਆਹ ਵਾਲੇ।
हम्म वाइट कलर के फ्लावर आते हैं पूरे, छोटे ये पोट च लगते हैं ना, पूरे भरे रहते हैं वाइट कलर ਨਾਲ, तो खुशबू भी बहुत आएगी आसपास सब।
ਹੁਣ ਹੁਣ ਦੋ ਤੂੰ ਤੇ ਆਹ ਕਰਦੇ ਵੱਡੇ ਜਿਹੜੇ ਤੈਨੂੰ ਕਿਹਾ ਦੋ ਨੁੱਕਰਾਂ ਚ ਉਹ ਲਾਉਣੇ ਤੇ ਬਾਕੀ ਤੇ- ਤਿੰਨਾਂ ਦੇ ਵਿੱਚ ਅਲੱਗ-ਅਲੱਗ ਕਰਦੇ ਥੋੜੇ ਫਲਾਵਰ ਵਾਲੇ ਕਹਿੰਦੇ ਭਰ ਕੇ ਫਲਾਵਰ ਜੇ ਲੱਗਣ, ਥੋੜੇ ਸੋਹਣੇ ਲੱਗਣ।
ओके। हाँ, एक ये कर देता हूँ जिसमें पांच कलर के फ्लावर आएंगे एक ही बूटे ਨੂੰ।
ਅੱਛਾ,
फोटो दिखा देना था।
ਨਹੀਂ ਥੋੜਾ ਭਰਮਾ
ਇੱਕ ਇਹ ਵੀ ਕਰ ਦੋ, ਆ ਵੀ ਸੋਹਣਾ ਲੱਗਾ ਇਹਨੂੰ ਵਾਈਟ ਲੱਗਣੀ।
हम्म देखो बताता हूँ, पहले सजावट वाला, इधर भी वो पाम दे सजावट वाला हो गया, फिर दूसरा एक फूल ਦਾ फूल ਦਾ ਵਿਚਕਾਰ एक सजावट वाला कर देंगे, इदा ला देंगे पांच बूटे।
ਵਾਈਟ। ਹੂੰ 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 ਠੀਕ ਲਾ ਦੇ, ਹੋਣੇ ਚਾਹੀਦੇ, ਨਾ ਹੋਏ ਤੇ ਫਿਰ।
वो मेरी गारंटी है, तो टेंशन ना लो, मैं अपना नंबर दे के जाऊंगा, कॉल करना, मैं आ जाऊंगा इतने।
ਅੱਛਾ, ਚਲੋ ਠੀਕ ਹੈ।
ਮਨੀ ਪਲਾਂਟ ਵੀ ਹੈ।
ਮਨੀ ਪਲਾਂਟ ਅਜੇ ਚੱਲਦਾ ਨਹੀਂ ਨਾ, ਇਸ ਕਰਕੇ ਲਾਉਂਦੇ ਨਹੀਂ। ਇਸ ਤਰ੍ਹਾਂ ਦੇ ਪੰਜ ਕਲਰ ਨਹੀਂ ਚੱਲਦੇ।
ਅੱਛਾ, ਚਲੋ ਠੀਕ ਹੈ, ਕਰਦੇ ਯਾਰ। ਲੈ ਵੀ ਆ ਪਲਾਂਟ ਰੱਖਤੇ ਆ ਦੋ, ਆ ਵੱਡੇ ਦੋ ਪਲਾਂਟ ਇੱਧਰ ਰੱਖਤੇ ਇੱਧਰ, ਤੇ ਛੋਟੇ ਛੋਟੇ ਜਿਹੜੇ ਆਹ ਤੇ ਕਹਿੰਦੇ ਇਦਾਂ ਡੈਕੋਰੇਸ਼ਨ ਵਾਸਤੇ ਇਦਾਂ ਰਹਿਣੇ ਆ, ਹਨਾ, ਜਿਵੇਂ ਹੈ ਆ ਵਧੀਆ ਲੱਗਦੇ ਵੈਸੇ। ਅੰਦਰ ਵੀ ਇੱਕ ਦੋ ਰਖਾ ਲਾਂਗੇ ਬਾਅਦ ਚ। ਤੇ ਇਹ ਆਹ ਫਲਾਵਰ ਵਾਲੇ ਆ ਤਿੰਨ, ਵਿੱਚ ਰੱਖ ਦੇਣੇ ਆ ਤਿੰਨ ਵੀ। ਇਹ ਬਾਅਦ ਮੰਗਿਆ ਝੰਬ ਕੇ ਵੇਲੇ ਆਂਦੀ ਹੁੰਦੀ ਹੈ ਤੇ ਝੰਬ ਦੇ ਵਿੱਚ ਖ- ਖਰਾਬ ਖਰੂਬ ਨਾ ਹੋਣ ਯਾਰ।
ਨਹੀਂ ਨਹੀਂ, ਖਰਾਬ ਨਹੀਂ ਹੋਣਾ, ਟੈਨਸ਼ਨ ਨਾ ਲਓ।
ਹੈਂ,
ਕੋਈ ਵੀ ਬੂਟਾ ਮਰਨਾ ਨਹੀਂ ਨਾ ਖਰਾਬ ਹੋਣਾ।
ਹੂੰ। ਚੱਲ ਰੱਖ ਦੇ ਯਾਰ। ਕੀ ਹੋ ਗਏ ਜੀ ਰੈਡੀ? ਕਿੱਧਰ ਵੇਖਣ ਡਿਆ ਮੇਰਾ ਛੋਣਾ ਓਏ? ਹਰਫਤੇ ਓਏ, ਡੋਗੀ ਵੱਲ ਵੇਂਦਾ ਸੀ।
ਉਹ ਡੋਗੀ, ਉਹ ਪੁੱਤ ਦਾ ਡੋਗੀ।
ਡੋਗੀ ਤਾਂ ਉਹ ਤੁਰਿਆ ਫਿਰਨ ਡਿਆ। ਮੈਂ ਬੂਟੇ ਨੂੰ ਮੈਂ ਕਿਹਾ ਪਾਣੀ ਪਾ ਦਈਏ, ਸ਼ਾਮ ਦਾ ਟਾਈਮ।
ਤੇ ਇੱਕ ਬੂਟਾ ਵੇਖੋ ਬਾਹਰ ਤੋਂ, ਮੈਨੂੰ ਨੀ ਪਤਾ।
ਕੌਣ ਲੈ ਗਿਆ? ਹੈ ਤਾਂ ਪੂਰਾ ਹੀ ਆ, ਕੰਪਲੀਟ ਹੀ ਆ ਕੰਮ। ਮੈਂ ਥੋੜਾ ਥੋੜਾ ਪਾਣੀ ਪਾ ਦਈਏ। ਵੀਰ ਕਹਿ ਕੇ ਗਿਆ ਸੀ, ਕਹਿੰਦਾ ਇਹ ਟੇਢਾ ਜਿਹਾ ਲੱਗਣ ਡਿਆ ਥੋੜਾ ਜਿਹਾ ਹਨਾ। Very good.
Decorate ਵਧੀਆ ਵੀ ਹੈ,
ਹੈਂ, ਕੀ ਵਧੀਆ ਹੋਇਆ ਨਾ?
ਬਹੁਤ ਸੋਹਣੀ।
ਆਹ ਲਾਈਟ ਸੜ ਗਈ ਬਸ, ਇੱਕ ਇੱਕ ਗੱਲ ਮਾੜੀ ਹੋਈ ਆ। ਆਹ ਜਗਣ ਡਈ ਆ ਜੀ। ਕਰਨ ਲਈ ਜੋੜਨ ਕੱਪੜੇ। ਹਾਂਜੀ ਦੋਸਤੋ, ਤੇ ਆਪਾਂ ਇੱਧਰ ਬੈਠੇ ਆ ਦੋਵੇਂ ਜਾਣੇ ਪਿਓ ਪੁੱਤ। ਹਾਂਜੀ ਹਾਂਜੀ ਸਾਹਿਬ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਜੀ?
ਵਾਹ ਫਤਿਹ ਦੀ,
ਆਹ ਸਾਡੇ ਕੋਲ ਮੈਂ ਕਿਹਾ ਡਿਜੀਟੈਕ ਦੇ ਇਹ ਚ ਆਵਾਜ਼ ਵੂਜ ਨਹੀਂ ਆਉਂਦੀ, ਪਤਾ ਨਹੀਂ ਖਰਾਬ ਹੋ ਗਏ, ਕੀ ਹੋ ਗਿਆ, ਇਹਨਾਂ ਨੂੰ ਕੁਛ ਨਹੀਂ ਪਤਾ ਲੱਗਣ ਡਿਆ ਸਾਨੂੰ।
ਵਾਹ ਫਤਿਹ ਦੀ ਸੋ
ਹੈਂ
ਉਨਕਾ ਸਾਹਮਣਾ
ਹਰ ਫਤਿਹ ਵੇਲਾ ਕੀ ਮੰਮੀ ਕਹਿੰਦੀ, ਕਹਿੰਦੀ ਇਹਨੂੰ ਸਾਂਭੋ, ਕਹਿੰਦੀ ਕਹਿੰਦੀ ਆਪ ਸਾਂਭਿਆ ਕਰੋ ਆਪ।
ਉਹ ਬਾਲੂ ਵੇਖੋ
ਲੈ ਵੀ ਹਰ ਫਤਿਹ ਡਿਆ ਇੱਧਰ ਖੇਡਣ। ਹਾਂਜੀ ਦੋਸਤੋ, ਲੈ ਆਓ ਫਿਰ ਰੋਟੀ ਰਾਟੀ, ਭੁੱਖ ਲੱਗ ਭੁੱਖ ਲੱਗੀ ਹੈ।
ਲੱਗੇ। ਹਾਂ, ਸੌਂ ਲਿਆ ਪਹਿਲਾਂ
ਲਾਇਆ ਲਾਏ ਫੁਲਕੇ ਫੁਲਕੇ।
ਘੰਟਾ ਇੱਕ। ਵੇ ਉਹ ਪੁਰਾਣੇ ਆਂਦੇ ਨੀ ਹੁੰਦੇ, ਸਰੀਰ ਠੈਚਲ ਗਿਆ ਸੀ।
ਹੈਂ, ਕੀ ਕਹਿੰਦੇ ਹੁੰਦੇ?
ਅਸੀਂ ਕਹਿ ਦਿੰਦੇ ਸਾਨੂੰ ਬੁਖਾਰ ਆ, ਸਾਡੇ ਸਰੀਰ ਨਹੀਂ ਠੀਕ ਹੈਗਾ ਵੀ।
ਆਹੋ।
ਤੇ ਬੀਬੀਆਂ ਪਹਿਲਾਂ ਪੁਰਾਣੀਆਂ ਕਹਿ ਨਹੀਂ ਦਿੰਦੀਆਂ ਸੀ ਬਜ਼ੁਰਗ, ਸਰੀਰ ਠੈਚਲ ਗਿਆ, ਸਰੀਰ ਠੈਚਲ ਗਿਆ, ਕਾਂਬਾ ਸਿੰਡਿਆ ਵਾ।
ਹੂੰ ਯਾਰ ਠੇਚਲ ਗਿਆ ਸੀ ਨਾ। ਹਾਂ,
ਹੁਣ ਅਸੀਂ ਕਹਿ ਦਿੰਦੇ ਇਹ ਠੰਡ ਬੜੀ ਲੱਗਣ ਡਈ, ਛੇਤੀ ਛੇਤੀ ਰਜਾਈ ਮਿਲ ਜੇ ਵੀ, ਸਿੱਧਾ ਅਸੀਂ ਕਹਿੰਦੇ ਤੇ ਉਹ ਕਹਿ ਦਿੰਦੇ ਕਾਂਬਾ ਛਿੰਡਿਆ, ਹਾਏ ਨੀ ਕਿੰਨਾ ਭੈਣਾ ਕਾਂਬਾ ਛਿੰਡਿਆ ਈ।
ਸੋਹਣਿਆ, ਕੀ ਕਰਨ ਡਿਆ ਓਏ ਗੰਦਿਆ ਫਤਿਹ ਓਏ? ਇਹ ਮੈਂ ਸੋਹਣਾ, ਇਹ ਮੈਂ ਕੀ ਕਰਦਾ ਜੀ, ਕੀ ਕਰਦਾ ਜੀ ਓਏ? ਹੈਂ, ਆ ਲਾਈ ਹੈ ਅਸਤਾਨੇ ਲਾਏ। ਲਓ ਅਸਤਾਨੇ ਫੜੋ, ਲਓ ਅਸਤਾਨੇ,
ਲੈਟ ਵੱਲ ਪੂਰਾ ਵੇਖਣ ਦੀ।
ਅਸਤਾਨੇ ਫੜੋ, ਸਤਾਨੇ ਵੇਖੋ ਸਤਾਨੇ।
ਸਤਾਨੇ ਖਾਈ ਆ ਆਪਣੇ। ਚਣਿਆਂ ਦੀ ਸਬਜ਼ੀ ਬਣਾਈ ਅੱਜ। ਰੋਟੀ ਖਾਣੀ? ਕਿੰਨੀਆਂ ਖਾਣੀਆਂ ਰੋਟੀਆਂ? ਦੰਦੀਆਂ ਤੇ ਆਈਆਂ ਨਹੀਂ ਅਜੇ। ਛੇ ਛੇ ਦੰਦੀਆਂ ਕੱਢੋ, ਰੋਟੀ ਬਣਾ ਖਾਇਆ ਖਾਇਆ ਕਰੋ ਸੋਹਣਾ ਮੇਰਾ ਪੁੱਤ।
ਆਹੋ, ਬੁਰਕੀਆਂ ਲਿਆ ਦੀਏ ਭੇਂ ਕੇ ਫਤਿਹ, ਭੇਂ ਕੇ ਬੁਰਕੀਆਂ ਲਿਆ ਦੀ।
ਫੇਰ ਕਹਿਣਾ ਫੇਰ ਕਹਿਣਾ ਮੰਮਾ ਮੈਨੂੰ ਨੋਟੀ ਦਿਓ, ਇੱਕ ਮੇਲੀ ਨੋਟੀ ਲਾ ਦਿਓ। ਹਾਂ, ਮੇਰੀ ਥਾਲੀ 'ਚ ਰੱਖ ਦਿਓ ਇੱਕ ਨੋਟੀ। ਇੱਕ ਇਹਦੀ ਆਹ ਹੱਥ ਬੜੀ ਸੋਹਣੀ ਲੱਗਦੀ, ਹੱਥਾਂ ਨਹੀਂ ਐ ਬੜਾ ਸੋਹਣਾ ਕਰਦਾ ਹੈ। ਹੈਂ।
ਖਾਂਦਾ ਹਰ ਹਰ ਇੱਕ ਚੀਜ਼ ਮੂੰਹ 'ਚ ਪਾਉਂਦਾ ਵਾ।
ਹੁਣ ਜੈਕਟ ਲਾ ਦੇਣੀ, ਇਹ ਇਹ ਨਹੀਂ ਲਾਉਣੀ, ਜਿੰਨਾ ਮਰਜ਼ੀ ਜ਼ੋਰ ਲਾ, ਟਿਕਾਊ ਹੈ ਹੀ ਨਹੀਂ ਤੈਨੂੰ ਰਜਾਈ 'ਚ। ਲੈ।
ਉਹ ਲਾਉਣ ਡਿਆ ਜੈਕਟ, ਕਹਿੰਦਾ ਲਾ ਦੋ। ਇੱਥੋਂ ਪਾ ਦੇਣੇ ਆ ਗਲਾਉ ਜੇ ਕਰਨਗੇ ਜੇ ਪਾ ਛੱਡਣੇ। ਕਿੱਥੇ ਰੱਖੇ? ਪਾ ਦੇਣੇ।
ਨੀ ਮੁੱਤੀਏ, ਜੈਕਟ ਨਹੀਂ ਖਾਣੀ ਨੀ ਚੋਣੀਏ, ਤੈਨੂੰ ਇਹੋ ਸੈੱਟ ਰਹਿੰਦੇ ਨਿੱਕੇ ਨਿੱਕੇ ਸਤਾਨੇ। ਚੱਲ ਕਰੋ ਹੁਣ। ਇਹ ਪਾਉਣੇ ਆ, ਲਾਉਣੇ ਨਹੀਂ ਇਹ, ਇਹ ਪਾਉਣੇ ਆ।
ਕੀ ਉਹ ਲਾਇਆ ਵਾ? ਏਦਾਂ ਥੋੜਾ ਕਰੀਦਾ ਵਾ। ਸਿਆਣੇ ਵਾਲੀ ਦਾ ਸਿਆਣੇ ਲੋਕੀ ਕਹਿੰਦੇ ਹਰ ਫਤਿਹ ਬਹੁਤ ਸਿਆਣਾ ਵਾ।
ਪਤਾ ਲੱਗ ਗਿਆ ਕਿ ਰੋਟੀ ਪਕਾਉਣ ਚੱਲੀ।
ਚਲੋ ਲਿਆਓ ਫਿਰ ਰੋਟੀ ਪਾਣੀ ਛਕੇ।
ਟੀਵੀ ਨਹੀਂ ਲੱਗਣਾ,
ਆ ਟੀਵੀ ਤੇ ਆ ਬੜੇ ਵਧੀਆ ਆਉਣ ਡੇ ਨਾ ਸਕਰੀਨ ਸ਼ੇਅਰ।
ਟੀਵੀ ਨਹੀਂ ਤੈਨੂੰ ਦਿਖਾਉਣਾ ਹੁਣ, ਏਦਾਂ ਬਸ ਇਹੋ ਵੇਖਿਆ ਕਰ।
ਅੱਜ ਟੀਵੀ ਆਪਾਂ ਵਿਖਾਇਆ ਨਹੀਂ ਇਹਨੂੰ ਹਨਾ। ਰੋਟੀ ਆ ਗਈ ਆਪਣੀ। ਹਾਂਜੀ, ਤੁਸੀਂ ਠਹਿਰ ਕੇ
ਹੂੰ, ਹਾਂ, ਪਛਾ ਲਓ।
ਆਜੋ, ਛਕ ਲਓ ਤੁਸੀਂ ਵੀ ਰੋਟੀ। ਆਜਾ ਤੁਸੀਂ ਮੰਮਾ, ਉੱਠ ਪਾ ਗਾ, ਰੋਟੀ ਖਾਈਏ, ਉੱਠ ਪਾ। ਤੂੰ ਲੈ ਆਉਣਾ ਸੀ ਨਾਲ ਹੀ, ਆ ਜਾ।